ਰੁਖ ਕਰਾਂਗੇ, ਗੱਲ ਕਰਾਂਗੇ ਕੱਲ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚ ptm ਹੋਏਗੀ। ptm ਯਾਨੀ ਕਿ ਪੇਰੈਂਟਸ ਟੀਚਰ ਮੀਟਿੰਗ। ਸਿੱਖਿਆ ਮੰਤਰੀ Harjot Singh Bains ਨੇ ਇਸ ਬਾਰੇ ਜਾਣਕਾਰੀ ਦਿੱਤੀ। ਬੱਚਿਆਂ ਦੇ ਮਾਪਿਆਂ ਨੂੰ ਮੀਟਿੰਗ ਦੇ ਵਿੱਚ ਆਉਣ ਦੇ ਲਈ ਅਪੀਲ ਕੀਤੀ ਹੈ। ਸਵੇਰੇ ਸਾਢੇ ਨੌਂ ਵਜੇ ਤੋਂ ਲੈ ਕੇ ਦੁਪਹਿਰੇ ਸਾਢੇ ਤਿੰਨ ਵਜੇ ਤੱਕ ਪੇਰੈਂਟਸ ਟੀਚਰ ਮੀਟਿੰਗ ਹੋਏਗੀ।
ਸਤਿ ਸ਼੍ਰੀ ਅਕਾਲ ਜੀ, ਮੈਂ Harjot Singh Bains, ਸਿੱਖਿਆ ਮੰਤਰੀ ਪੰਜਾਬ। ਕੱਲ ਮਿਤੀ ਸੋਲਾਂ ਦਸੰਬਰ ਨੂੰ ਸਵੇਰੇ ਸਾਢੇ ਨੌ ਵਜੇ ਤੋਂ ਲੈ ਕੇ ਬਾਅਦ ਦੁਪਹਿਰ ਸਾਢੇ ਤਿੰਨ ਵਜੇ ਤੱਕ ਪੰਜਾਬ ਦੇ ਹਰ ਇੱਕ ਸਰਕਾਰੀ ਸਕੂਲ ਦੇ ਵਿੱਚ ਮੈਗਾ ਪੀਟੀ ptm ਦਾ ਆਯੋਜਨ ਕੀਤਾ ਜਾ ਰਿਹਾ, ਜਿਸ ਨੂੰ ਆਪਾਂ ਪੰਜਾਬੀ ਦੇ ਵਿੱਚ ਅਧਿਆਪਕ ਮਾਪੇ ਮਿਲਣੀ ਕਹਿੰਦੇ ਹਾਂ। ਪਿਛਲੇ ਸਾਲ ਤੋਂ ਅਸੀਂ ਇਹ ਰੀਤ ਸ਼ੁਰੂ ਕੀਤੀ ਸੀ। ਪਿਛਲੇ ਸਾਲ ਆਪ ਸਭ ਨੇ ਇਸ ਨੂੰ ਬਹੁਤ ਭਰਵਾਂ ਹੁੰਗਾਰਾ ਦਿੱਤਾ ਤੇ ਉੱਨੀ ਲੱਖ ਮਾਤਾ ਪਿਤਾ ਸਰਕਾਰੀ ਸਕੂਲਾਂ ਦੇ ਵਿੱਚ ਆਪਣੇ ਬੱਚਿਆਂ ਦੀ ਵਿੱਦਿਅਕ ਪਰਫਾਰਮੈਂਸ ਜਾਣਨ ਦੇ ਲਈ ਪਹੁੰਚੇ ਸੀ। ਇਸ ਸਾਲ ਵੀ ਮੈਂ ਆਪ ਸਭ ਨੂੰ ਬੇਨਤੀ ਕਰਦਾ ਕਿ ਕੱਲ ਜ਼ਰੂਰ ਸਰਕਾਰੀ ਸਕੂਲਾਂ 'ਚ ਜਾਓ, ਆਪਣੇ ਬੱਚਿਆਂ ਦੇ ਬਾਰੇ ਪਤਾ ਕਰੋ, ਉਹਨਾਂ ਦੇ ਅਧਿਆਪਕਾਂ ਤੋਂ ਜਾਣੋ ਕਿ ਤੁਹਾਡੇ ਬੱਚਿਆਂ ਦੀ ਅਕੈਡਮਿਕ ਪਰਫਾਰਮੈਂਸ ਕੀ ਹੈ। ਤੇ ਨਾਲ ਹੀ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚ ਇਸ ਵਕਤ ਜੋ ਪੰਜਾਬ ਸਿੱਖਿਆ ਕ੍ਰਾਂਤੀ ਚੱਲ ਰਹੀ ਹੈ, ਉਸ ਦੇ ਗਵਾਹ ਬਣੋ। ਕਿਵੇਂ ਪੰਜਾਬ ਦੇ ਸਰਕਾਰੀ ਸਕੂਲਾਂ 'ਚ ਨਵੇਂ ਕਲਾਸਰੂਮ, ਲੈਬਸ, ਪਲੇਗਰਾਉਂਡ, ਹੋਰ ਬਹੁਤ ਕੁਝ, ਸਾਡੇ ਸਕੂਲਸ ਆਫ ਐਮੀਨੈਂਸ, ਉਹਨਾਂ ਦੇ ਬੱਚਿਆਂ ਨੂੰ ਮਿਲੋ, ਉਹਨਾਂ ਦੀ ਸ਼ਾਨਦਾਰ ਵਰਦੀ ਦੇਖੋ, ਨਵੀਂ ਜੋ ਟਰਾਂਸਪੋਰਟ ਫੈਸਿਲਿਟੀ ਆਈ ਹੈ ਉਹਨਾਂ ਨੂੰ ਦੇਖੋ, ਸਾਡੇ ਸਰਕਾਰੀ ਸਕੂਲਾਂ 'ਚ ਜੋ ਨਵੇਂ ਸਿਕਿਉਰਿਟੀ ਗਾਰਡ ਆਏ ਆ ਉਹਨਾਂ ਨੂੰ ਮਿਲੋ, ਜੋ ਸਾਡੇ ਨਵੇਂ ਕੈਂਪਸ ਮੈਨੇਜਰ ਆਏ ਆ ਉਹਨਾਂ ਤੋਂ ਜਾਣੋ, ਤਾਂ ਕਿ ਤੁਸੀਂ ਆਪਣੇ ਬੱਚਿਆਂ ਦੇ ਬਿਹਤਰ ਭਵਿੱਖ ਲਈ ਤੁਹਾਨੂੰ ਵੀ ਤਸੱਲੀ ਹੋਵੇ ਕਿ ਤੁਹਾਡੇ ਵੱਲੋਂ ਚੁਣੀ ਹੋਈ ਸਰਕਾਰ ਤੁਹਾਡੇ ਬੱਚਿਆਂ ਦੇ ਲਈ ਦਿਨ ਰਾਤ ਮਿਹਨਤ ਕਰ ਰਹੀ ਹੈ। ਤੇ ਨਾਲ ਹੀ ਅਧਿਆਪਕਾਂ ਦੇ ਲਈ ਵੀ ਇੱਕ ਪਲੇਟਫਾਰਮ ਹੁੰਦਾ ਹੈ ਕਿ ਉਹ ਤੁਹਾਨੂੰ ਜੇਕਰ ਤੁਹਾਡੇ ਕਿਸੇ ਸਾਥ ਦੀ ਲੋੜ ਹੈ ਬੱਚੇ ਦੀ ਪੜ੍ਹਾਈ ਦੇ ਲਈ, ਉਹ ਤੁਹਾਨੂੰ ਇਹ ਸੁਝਾਅ ਦੇ ਸਕਣ। ਤੇ ਦੂਜੀ ਗੱਲ ਇਹ ਹੈ, ਅਗਰ ਕੋਈ ਵੀ ਕਮੀ ਪੇਸ਼ੀ ਹੈ ਸਕੂਲ ਨੂੰ ਸਕੂਲ ਦੇ ਬਾਰੇ ਜਾਂ ਤੁਸੀਂ ਕੋਈ ਸੁਝਾਅ ਦੇਣਾ ਚਾਹੁੰਦੇ ਹੋ, ਤੁਸੀਂ ਸਾਡੇ ਅਧਿਆਪਕਾਂ ਨੂੰ ਦੇ ਸਕਦੇ ਹੋ। ਇਸ ਕਰਕੇ ਮੇਰੀ ਪੰਜਾਬ ਦੇ ਹਰ ਉਸ ਮਾਤਾ ਪਿਤਾ ਨੂੰ ਜਿਨ੍ਹਾਂ ਦੇ ਬੱਚੇ ਸਰਕਾਰੀ ਸਕੂਲ 'ਚ ਪੜ੍ਹਦੇ ਆ, ਹੋ ਸਕਦਾ ਤੁਸੀਂ ਕੰਮ ਕਰਦੇ ਹੋ ਕਿਤੋਂ ਵੀ, ਪਰ ਘੰਟੇ ਦੀ ਛੁੱਟੀ ਲੈ ਕੇ ਜਿਵੇਂ ਮਰਜ਼ੀ ਤੁਸੀਂ ਜ਼ਰੂਰ ਕੱਲ ਆਪਣੇ ਬੱਚੇ ਦੇ ਲਈ ਸਰਕਾਰੀ ਸਕੂਲ ਦੇ ਵਿੱਚ ਜਾ ਕੇ ਇਸ ਮੈਗਾ ptm ਦਾ ਹਿੱਸਾ ਬਣਨਾ। ਤੇ ਨਾਲ ਹੀ ਸਾਰੇ ਬੱਚਿਆਂ ਨੂੰ ਵੀ ਬੇਨਤੀ ਹੈ ਤੇ ਸਾਰੇ ਅਧਿਆਪਕਾਂ ਨੂੰ ਵੀ ਬੇਨਤੀ ਹੈ, ਬੱਚਿਆਂ ਨੂੰ ਇਹ ਸੁਨੇਹਾ ਲਾਉਣ ਕਿ ਕੱਲ੍ਹ ਉਹ ਆਪਣੇ ਮਾਤਾ ਪਿਤਾ ਨੂੰ ਜ਼ਰੂਰ ਲੈ ਕੇ ਆਉਣ। ਮਾਤਾ ਪਿਤਾ ਅਵੇਲੇਬਲ ਨਹੀਂ ਤਾਂ ਤੁਸੀਂ ਦਾਦਾ ਦਾਦੀ ਨੂੰ ਲੈ ਕੇ ਆ ਸਕਦੇ ਹੋ। ਬਹੁਤ ਬਹੁਤ ਧੰਨਵਾਦ।
ਤੇ ਸਮੇਂ-ਸਮੇਂ ਤੇ ਪੇਰੈਂਟਸ ਟੀਚਰ ਮੀਟਿੰਗ ਜੋ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਵੀ ਹੋ ਜਾਂਦੀ ਹੈ, ਤਾਂ ਕਿ ਬੱਚਿਆਂ ਨੂੰ ਕੀ ਪੜ੍ਹਾਇਆ ਜਾ ਰਿਹਾ, ਬੱਚੇ ਕਿੰਨੇ ਸਿੱਖ ਪਾਏ, ਮਾਪੇ ਕਿੰਨੇ ਸੰਤੁਸ਼ਟ ਨੇ, ਮਾਪੇ ਹੋਰ ਕੀ ਚਾਹੁੰਦੇ ਨੇ। ਮਨੋਜ ਜੋਸ਼ੀ ਸਾਡੇ ਨਾਲ ਜੁੜੇ ਹੋਏ ਨੇ। ਮਨੋਜ, ਕੀ ਜਾਣਕਾਰੀ? ਕੱਲ ਪੇਰੈਂਟਸ ਟੀਚਰ ਮੀਟਿੰਗ ਹੋਣ ਜਾ ਰਹੀ ਹੈ ਇੱਕ ਵਾਰ ਫਿਰ ਤੋਂ, ਔਰ ਸਿੱਖਿਆ ਮੰਤਰੀ ਦੇ ਵੱਲੋਂ ਅਪੀਲ ਵੀ ਕੀਤੀ ਗਈ ਹੈ।
ਬਿਲਕੁਲ ਗਗਨ, ਦੇਖੋ ਦੂਸਰੀ ਪੇਰ ਮੈਗਾ ਪੇਰੈਂਟ ਟੀਚਰ ਮੀਟਿੰਗ ਹੈ, ptm ਜਿਹਨੂੰ ਆਪਾਂ ਬੋਲਦੇ ਹੈਗੇ, ਉਹ ਹੋਣ ਜਾ ਰਹੀ ਹੈ। ਇਸ ਤੋਂ ਪਹਿਲਾਂ ਪਿਛਲੇ ਸਾਲ ਵੀ ਹੋਈ ਸੀਗੀ ਤੇ ਲੋਕਾਂ 'ਚ ਬਹੁਤ ਜ਼ਿਆਦਾ ਉਤਸ਼ਾਹ ਸੀਗਾ। ਪੇਰੈਂਟਸ ਨੇ ਆਪਣੇ ਟੀਚਰ ਨਾਲ, ਬੱਚਿਆਂ ਟੀਚਰਾਂ ਨਾਲ ਮਿਲ ਕੇ ਉਹਨਾਂ ਦੀ ਪਰਫਾਰਮੈਂਸ ਬਾਰੇ ਜਾਣਿਆ ਸੀਗਾ ਤੇ ਨਾਲ ਇਹ ਵੀ ਜਾਣਿਆ ਸੀਗਾ ਕਿ ਉਹਨਾਂ ਦੇ ਸਕੂਲ ਦੇ ਵਿੱਚ ਕੀ ਕੀ ਕਮੀਆਂ ਹੈਗੀਆਂ ਜਾਂ ਬੱਚਿਆਂ ਨੂੰ ਹੋਰ ਕਿਸ ਤਰ੍ਹਾਂ ਦੀ ਜ਼ਰੂਰਤ ਹੈਗੀ ਹੈ, ਉਹ ਸਾਰੀਆਂ ਗੱਲਾਂ ਦੱਸੀਆਂ ਗਈਆਂ ਸੀਗੀਆਂ।
ਹੂੰ
ਚਾਹੇ ਉਹ Harjot Singh Bains ਨੇ ਸਿੱਖਿਆ ਮੰਤਰੀ, ਚਾਹੇ ਉਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸੀਗੇ, ਉਹਨਾਂ ਸਾਰੇ ਪੇਰੈਂਟਸ ਨੂੰ ਜਿਨ੍ਹਾਂ ਦੇ ਸਰਕਾਰੀ ਸਕੂਲਾਂ 'ਚ ਬੱਚੇ ਪੜ੍ਹਦੇ ਆ, ਸਭ ਨੂੰ ਇਹ ਅਪੀਲ ਕੀਤੀ ਹੈ ਕਿ ਤੁਸੀਂ ਆਓ ਤੇ ਸਾਡੇ ਸੋਲਾਂ ਤਰੀਕ ਨੂੰ ਆ ਕੇ ਸਵੇਰੇ ਸਾਢੇ ਨੌ ਤੋਂ ਲੈ ਕੇ ਸ਼ਾਮ ਦੇ ਸਾਢੇ ਤਿੰਨ ਵਜੇ ਤੱਕ ਤੁਸੀਂ ਆਪਣੇ ਸਕੂਲ ਦੇ ਬੱਚੇ ਦੇ ਵਿੱਚ ਆ ਕੇ ਬੱਚੇ ਦੀ ਪੂਰੀ ਪਰਫਾਰਮੈਂਸ ਦੀ ਰਿਪੋਰਟ ਤੁਸੀਂ ਲਿਖ ਸਕਦੇ ਆ। ਇਸ ਲਈ ਉਹਨਾਂ ਨੇ ਅਪੀਲ ਕੀਤੀ ਹੈਗੀ ਹੈ ਤੇ ਇਸੇ ਦੇ ਤਹਿਤ ਜਿਹੜੇ ਬੱਚੇ ਨੇ ਉੱਥੇ ਜਾ ਰਹੇ ਨੇ ਤੇ ਸਕੂਲਾਂ ਜਾ ਰਹੇ ਨੇ ਤੇ ਜਿਹੜੇ ਪੇਰੈਂਟਸ ਨੇ ਉਹ ਬੱਚਿਆਂ ਦੀ ਜਿਹੜੀ ਹੈਗੀ ਪੂਰੀ ਰਿਪੋਰਟ ਲੈਣਗੇ ਤੇ ਜਿਹੜੇ ਟੀਚਰ ਨੇ ਉਹਨਾਂ ਨੂੰ ਦੱਸਣਗੇ ਕਿ ਤੁਹਾਡੇ ਬੱਚੇ ਦੀ ਜਿਹੜੀ ਇਸ ਟਾਈਮ ਜਿਹੜੀ ਪਰਫਾਰਮੈਂਸ ਕਿਸ ਤਰ੍ਹਾਂ ਦੀ, ਉਹਨੂੰ ਕਿਸ ਤਰ੍ਹਾਂ ਦੀ ਹੋਰ ਅੱਗੇ ਪੜ੍ਹਾਈ ਦੀ ਜ਼ਰੂਰਤ ਹੈਗੀ ਆ।
ਹੂੰ
ਪਰ ਇਹ ਵੱਡੀ ਗੱਲ ਹੈਗੀ ਹੈ ਕਿ ਦੂਜੀ ਵਾਰ, ਪਹਿਲਾਂ ਸਰਕਾਰੀ ਸਕੂਲਾਂ ਦੇ ਵਿੱਚ ਕਦੇ ਨਹੀਂ ਹੁੰਦੀ ਸੀਗੀ, ਇਹੀ ਹੁੰਦਾ ਸੀਗਾ ਕਿ ਜਿਹੜੇ ਪ੍ਰਾਈਵੇਟ ਸਕੂਲ ਨੇ ਉਹਨਾਂ ਵਿੱਚ ptm ਹੁੰਦੀ ਸੀਗੀ, ਪਰ ਹੁਣ ਸਰਕਾਰੀ ਸਕੂਲ ਜਿਹੜੀ ptm ਸ਼ੁਰੂ ਹੋਈ ਹੈ ਉਹਦੇ ਬਹੁਤ ਜ਼ਿਆਦਾ ਸਾਰਥਕ ਜਿਹੜੇ ਨੇ ਰਿਜ਼ਲਟ ਨਿਕਲੇ ਨੇ ਤੇ ਇਸ ਵਾਸਤੇ ਦੂਜੀ ਜਿਹੜੀ ਮੈਗਾ ptm ਕਰਵਾਈ ਜਾ ਰਹੀ ਹੈ। ਠੀਕ ਹੈ।
ਕੀ ਲੱਗਦਾ ਕਿ ਕਿੰਨਾ ਕੁ ਵੱਡਾ ਹੁੰਗਾਰਾ ਮਿਲਦਾ ਹੋਇਆ ਨਜ਼ਰ ਆ ਰਿਹਾ ਹੈ ਕਿ ਸਰਕਾਰੀ ਸਕੂਲਾਂ ਨੂੰ ਪ੍ਰਾਈਵੇਟ ਸਕੂਲਾਂ ਦੀ ਤਰਜ਼ ਤੇ ਵਿਕਸਿਤ ਕਰਨ ਦੇ ਲਈ ਇਹ ਸਰਕਾਰ ਦੇ ਵੱਲੋਂ ਉਪਰਾਲਾ ਕੀਤਾ ਜਾ ਰਿਹਾ ਹੈ ਔਰ ਜੋ ਕਮੀਆਂ ਪੇਸ਼ੀਆਂ ਸਰਕਾਰੀ ਸਕੂਲਾਂ ਦੇ ਵਿੱਚ ਹੁੰਦੀਆਂ ਨੇ ਉਹਨਾਂ ਨੂੰ ਦੂਰ ਕੀਤਾ ਜਾਏ ਤਾਂ ਕਿ ਸਰਕਾਰੀ ਸਕੂਲਾਂ ਦੇ ਵਿੱਚ ਵੀ ਸਿੱਖਿਆ ਦਾ ਮਿਆਰ ਉੱਚਾ ਹੋ ਸਕੇ। ਕਿੰਨੇ ਪਰਸੈਂਟ ਤੱਕ ਸਰਕਾਰ ਕੰਮ ਕਰ ਪਾਈ ਹੈ?
ਬਿਲਕੁਲ ਗਗਨ, ਪਿਛਲੀ ਵਾਰ ਦੀ ਆਪਾਂ ਦੇਖਿਆ ਉਸੇ ਦੀ ਸਫਲਤਾ ਦੇਖਦੇ ਹੋਏ ਇਸ ਵਾਰ ਦੂਜੀ ptm ਰੱਖੀ ਗਈ ਹੈਗੀ ਹੈ। ਤੇ ਜੇ ਸਰਕਾਰੀ ਸਕੂਲਾਂ ਦੀ ਗੱਲ ਕਰੀਏ ਤਾਂ ਪ੍ਰਾਈਵੇਟ ਸਕੂਲਾਂ ਦੀ ਜਿਹੜੀਆਂ ਸੁਵਿਧਾ ਉਹਨਾਂ ਵਿੱਚ ਦੇਖੋ ptm ਹੋ ਰਹੀ ਹੈ ਤੇ ਬੜੀ ਚੰਗੀ ਤਰ੍ਹਾਂ ਨਾਲ ਰਿਪੋਰਟ ਬਣਾਈ, ਕਾਰਡ ਬਣਾਇਆ ਜਾਂਦਾ, ਬੱਚਿਆਂ ਦੀ ਪਰਫਾਰਮੈਂਸ ਦੱਸੀ ਜਾਂਦੀ ਹੈ, ਕਿੱਥੇ ਕਿੱਥੇ ਕਮੀ ਹੈ, ਕਿੱਥੇ ਕਿੱਥੇ ਇਹਨਾਂ ਨੂੰ ਹੋਰ ਜ਼ਰੂਰਤ ਹੈ, ਉਹਦੇ ਬਾਰੇ ਦੱਸਿਆ ਜਾਂਦਾ। ਉਹਦੇ ਨਾਲ ਹੀ ਸਰਕਾਰੀ ਸਰਕਾਰੀ ਸਕੂਲਾਂ ਵਿੱਚ ਵੀ ਹੁਣ ਜਿਹੜੀਆਂ ਪ੍ਰਾਈਵੇਟ ਬੱਸਾਂ ਜਿਹੜੀਆਂ ਨੇ, ਸਕੂਲ ਬੱਸਾਂ ਜਿਹੜੀਆਂ ਉਹ ਚਲਾਈਆਂ ਜਾ ਰਹੀਆਂ ਨੇ ਬਹੁਤ ਜਗ੍ਹਾ ਦੇ ਉੱਪਰ, ਤਾਂ ਕਿ ਜਿਹੜੇ ਪਿੰਡਾਂ ਤੋਂ ਆਉਣ ਵਾਲੇ ਬੱਚੇ ਆ ਉਹਨਾਂ ਨੂੰ ਕੋਈ ਪਰੇਸ਼ਾਨੀ ਨਾ ਹੋਵੇ।
ਹੂੰ
ਜਿਹੜਾ ਪ੍ਰਾਈਵੇਟ ਸਕੂਲ 'ਚ ਬੱਚੇ ਪੜ੍ਹਨ ਜਾਂਦੇ ਸੀਗੇ ਉਸ ਤਰ੍ਹਾਂ ਹੀ ਉਹ ਸਰਕਾਰੀ ਸਕੂਲਾਂ ਵਿੱਚ ਬੱਸ ਵਿੱਚ ਬੈਠ ਕੇ ਆਉਣ, ਸਕੂਲ ਬੱਸ ਬੈਠ ਕੇ ਆਉਣ। ਤੇ ਇਹਦਾ ਅਸਰ ਇਹ ਹੋਇਆ ਕਿ ਬਹੁਤ ਸਾਰੇ ਲੋਕਾਂ ਨੇ ਆਪਣੇ ਜਿਹੜੇ ਬੱਚੇ ਸੀਗੇ ਉਹ ਪ੍ਰਾਈਵੇਟ ਸਕੂਲਾਂ ਚੋਂ ਹਟਾ ਕੇ ਹੁਣ ਸਰਕਾਰੀ ਸਕੂਲਾਂ 'ਚ ਲਗਾ ਰਹੇ ਨੇ।
ਹੂੰ
ਉਹ ਕਹਿੰਦੇ ਨੇ ਕਿ ਜਿੱਦਾਂ ਜਿੱਦਾਂ ਦੀ ਸਿੱਖਿਆ ਸਾਨੂੰ ਪਹਿਲਾਂ ਵਿਵਸਥਾ ਉੱਥੇ ਮਿਲਦੀ ਸੀਗੀ, ਉਹੋ ਜਿਹੇ ਸਾਨੂੰ ਪ੍ਰਬੰਧ ਇੱਥੇ ਹੁਣ ਮਿਲ ਰਹੇ ਨੇ ਤੇ ਇਹ ਬਹੁਤ ਬੜੀ ਪੋਜ਼ਿਟਿਵ ਗੱਲ ਹੈ ਤੇ ਲੋਕਾਂ ਵਿੱਚ ਕਾਫੀ ਉਤਸ਼ਾਹ ਹੈ ਇਸ ਗੱਲ ਨੂੰ ਲੈ ਕੇ, ਔਰ ਸਿੱਖਿਆ ਮੰਤਰੀ ਔਰ ਮੁੱਖ ਮੰਤਰੀ ਵੀ ਲੋਕਾਂ ਦੇ ਉਤਸ਼ਾਹ ਨਾਲ ਜਿਹੜੇ ਨੇ ਕਾਫੀ ਜਿਹੜੇ ਨੇ ਉਹ ਖੁਸ਼ ਨੇ ਤੇ ਇਸ ਲਈ ਉਹ ਹੋਰ ਵਧੀਆ ਕੰਮ ਕਰ ਰਹੇ ਤਾਂ ਕਿ ਬੱਚਿਆਂ ਵਾਸਤੇ ਹੋਰ ਸੁਵਿਧਾਵਾਂ ਦਿੱਤੀਆਂ ਜਾਣ।
ਹੂੰ ਠੀਕ ਹੂੰ ਹੂੰ
ਜੀ।
ਜੀ ਜੀ ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਮਨੋਜ ਫਿਲਹਾਲ ਤੱਕ ਦੀ ਜਾਣਕਾਰੀ ਦੇ ਲਈ। ਤੇ ਸਿੱਖਿਆ ਮੰਤਰੀ Harjot Singh Bains ਦੇ ਵੱਲੋਂ ਅਪੀਲ ਕੀਤੀ ਗਈ ਹੈ ਬੱਚਿਆਂ ਦੇ ਮਾਪਿਆਂ ਨੂੰ ਕਿ ਪੇਰੈਂਟਸ ਟੀਚਰ ਮੀਟਿੰਗ ਦੇ ਵਿੱਚ ਜ਼ਰੂਰ ਸ਼ਾਮਿਲ ਹੋਣ। ਸਵੇਰੇ ਸਾਢੇ ਨੌ ਵਜੇ ਤੋਂ ਦੁਪਹਿਰੇ ਸਾਢੇ ਤਿੰਨ ਵਜੇ ਤੱਕ ਇਹ ਮੀਟਿੰਗ ਚੱਲੇਗੀ।